ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੋ ਪਹਿਚਾਨਿਆ ਜੋ ਲੜੈ ਦੀਨ ਕੇ ਹੇਤ ਉਰਜਾ ਪੁਰਜਾ ਕੱਟ ਮਰੈ ਕਬਹੂ ਨਾ ਛੱਡੈ ਖੇਤ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ ਧਾਨ ਗੁਰ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਵੱਡੇ ਸਹਿਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ ਜੀ ਬਾਬਾ ਜੁਝਾਰ ਸਿੰਘ ਸਾਹਿਬ ਜੀ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਔਰ ਸਿੰਘਾਂ ਦੇ ਸ਼ਹਾਦਤ ਦਾ ਦਿਹਾੜਾ 8 ਨੂੰ ਬਹੁਤ ਸ਼ਰਧਾ ਸਤਕਾਰ ਸਹਿਤ ਮਨਾਇਆ ਜਾਂਦਾ ਹੈ ਔਰ 13 ਨੂੰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਹਿਬਜ਼ਾਦੇ ਬਾਬਾ ਜੋਰਾਵਾਰ ਸਿੰਘ ਸਹਿਬ ਜੀ ਬਾਬਾ ਫਤਿਹ ਸਿੰਘ ਸਹਿਬ ਜੀ ਦੀ ਸ਼ਹਾਦਤ ਹੁੰਦੀ ਹੈ ਹਰ ਸਾਲ ਹੀ ਖਾਲਸਾ ਪੰਥ 13 ਨੂੰ ਵਾਲੇ ਦਿਨ ਦਿਨ ਦੇ 10 ਵਜੇ 10 ਮਿੰਟ ਤੱਕ ਜਿੱਥੇ ਕਿਤੇ ਵੀ ਆਪਣੇ ਕੰਮਕਾਰ ਵਿੱਚ ਬੈਠਾ ਹੈ ਕੋਈ ਪਲੇਨ ਵਿੱਚ ਬੈਠਾ ਹੈ ਕੋਈ ਟ੍ਰੇਨ ਵਿੱਚ ਬੈਠਾ ਹੈ ਕੋਈ ਘਰ ਵਿੱਚ ਬੈਠਾ ਹੈ ਕੋਈ ਗੁਰਦੁਆਰੇ ਵਿੱਚ ਬੈਠਾ ਹੈ 10 ਮਿੰਟ ਮੂਲ ਮੰਤਰ ਔਰ ਗੁਰ ਮੰਤਰ ਦਾ ਜਾਪ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਕੀਤਾ ਜਾਂਦਾ ਹੈ ਇਸ ਵਾਰਸ਼ੀ ਅਕਾਲ ਤਖਤ ਸਾਹਿਬ ਜੀ ਤੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ 8 ਕੋ ਵਾਲੇ ਦਿਨ ਜੇਸਨ ਵੱਡੇ ਸائیں ਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ ਬਾਬਾ ਜੁਝਾਰ ਸਿੰਘ ਸਾਹਿਬ ਦਿੰ ਪਿਆਰੇ ਅਤੇ ਸਿੰਘਾਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ 8 ਤੋਂ ਵਾਲੇ ਦਿਨ ਵੀ ਦਿਨ ਦੇ 10 ਵਜੇ 10 ਮਿੰਟ ਤੱਕ ਮੁਗਲ ਮੰਤਰ ਅਤੇ ਗੁਰ ਮੰਤਰ ਦੇ ਜਾਪ ਕਰਕੇ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਨਤਮਸਤਕ ਹੋਈਏ ਔਰ ਜੋ ਇਹਨਾਂ ਦਿਨਾਂ ਵਿੱਚ 1 ਤੋਂ ਲੈ ਕੇ ਤੇ 14 ਤੱਕ ਲੰਗਰਾਂ ਵਿੱਚ ਕਿਸੇ ਤਰ੍ਹਾਂ ਦੇ ਵੀ ਕੋਈ ਮਿਠਿਆਨ ਪਦਾਰਥ ਵਿਸ਼ੇਸ਼ ਪਦਾਰਥ ਜਿਹੜੇ ਨੇ ਉਹ ਬਿਲਕੁਲ ਨਾ ਬਣਾਏ ਜਾਣ ਨਾ ਪਰੋਸੇ ਜਾਣ ਔਰ ਬਹੁਤ ਸਾਦਗੀ ਦੇ ਨਾਲ ਉਹਨਾਂ ਦੇ ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆ ਸਾਨੂੰ ਇਸ ਪੰਦਰਵਾੜੇ ਨੂੰ ਮਨਾਉਣਾ ਚਾਹੀਦਾ ਹੈ ਨੌਜਵਾਨ ਬੱਚਿਆਂ ਨੂੰ ਵੀਰਾਂ ਨੂੰ ਬੇਨਤੀ ਹੈ ਕਿ ਬਹੁਤ ਸ਼ਰਧਾ ਔਰ ਸਤਿਕਾਰ ਸਾਹਿਤ ਗੁਰਦੁਆਰਾ ਚਮਕੋਤ ਸਹਿ ਵਿਖੇ ਜਾ ਕੇ ਔਰ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਵਿਖੇ ਜਾ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਸਤਿਕਾਰ ਭੇਟ ਕਰਨਾ ਕਿਸੇ ਪ੍ਰਕਾਰ ਦੀ ਕੋਈ ਹੁੱਲੜਬਾਜੀ ਨਹੀਂ ਕਰਨੀ ਕੋਈ ਰੌਲਾ ਪਾਉਂਦਿਆਂ ਹੋਇਆਂ ਸਪੀਕਰ ਲਾ ਲਾ ਕੇ ਟਰੈਕਟਰਾਂ ਦੇ ਉੱਪਰ ਸਪੀਕਰ ਲਾ ਲਾ ਕੇ ਜੋ ਆਪਾਂ ਸ਼ੋਰਗੁਲ ਕਰਦੇ ਹੋਏ ਇਹਨਾਂ ਸਥਾਨਾਂ ਤੇ ਜਾਂਦੇ ਆ ਸਾਨੂੰ ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਸਹਿਤ ਤੇ ਜੋ ਸਰਕਾਰ ਹੈ ਉਹ ਭੇਟ ਕਰਨਾ ਚਾਹੀਦਾ ਸਮੁੱਚੀਆਂ ਸੰਗਤਾਂ ਔਰ 8 ਕੋ ਵਾਲੇ ਦਿਨ ਵੀ ਸਵੇਰ ਦੇ 10 ਵਜੇ 10 ਮਿੰਟ ਤੱਕ ਵੱਡੇ ਸਹਿਬਜ਼ਾਦਿਆਂ ਦੀ ਯਾਦ ਵਿੱਚ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰਿਆਂ ਦੀ ਯਾਦ ਵਿੱਚ ਉਰਜਾ ਸਿੰਘਾਂ ਨੇ ਉਥੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਉਹਨਾਂ ਦੀ ਯਾਦ ਵਿੱਚ ਮੋਹਰ ਮੰਤਰ ਤੇ ਗੁਰ ਮੰਤਰ ਦੇ ਜਾਪ ਜ਼ਰੂਰ ਕੀਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੋ ਪਹਿਚਾਨੀ ਹੈ ਜੋ ਲੜਾਇਂ ਦੀਨ ਕੇ ਹੇਤ ਉਰਜਾ ਪੁਰਜਾ ਕੱਟ ਮਰੇ ਕਬਹੂ ਨਾ ਛੱਡੈ ਖੇਤ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਵੱਡਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ ਜੀ ਬਾਬਾ ਜੁਝਾਰ ਸਿੰਘ ਸਾਹਿਬ ਜੀ ਪੰਜ ਪਿਆਰੇ ਵਿੱਚੋਂ ਤਿੰਨ ਪਿਆਰੇ ਔਰ ਸਿੰਘਾਂ ਦੇ ਸ਼ਹਾਦਤ ਦਾ ਦਿਹਾੜਾ 8 ਪੋ ਨੂੰ ਬਹੁਤ ਸ਼ਰਧਾ ਸਤਕਾਰ ਸਹਿਤ ਮਨਾਇਆ ਜਾਂਦਾ ਹੈ ਔਰ 13 ਪੋ ਨੂੰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ ਹਰ ਸਾਲ ਹੀ ਖਾਲਸਾ ਪੰਥ 13 ਪੋ ਵਾਲੇ ਦਿਨ ਦੰ ਦੇ 10 ਵਜੇ 10 ਮਿੰਟ ਤੱਕ ਜਿੱਥੇ ਕਿਤੇ ਵੀ ਆਪਣੇ ਕੰਮਕਾਰ ਵਿੱਚ ਬੈਠਾ ਹੈ ਕੋਈ ਪਲੇਨ ਵਿੱਚ ਬੈਠਾ ਹੈ ਕੋਈ ਟ੍ਰੇਨ ਵਿੱਚ ਬੈਠਾ ਹੈ ਕੋਈ ਘਰ ਵਿੱਚ ਬੈਠਾ ਹੈ ਕੋਈ ਗੁਰਦੁਆਰੇ ਵਿੱਚ ਬੈਠਾ ਹੈ 10 ਮਿੰਟ ਮੂਲ ਮੰਤਰ ਔਰ ਗੁਰ ਮੰਤਰ ਦਾ ਜਾਪ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਕੀਤਾ ਜਾਂਦਾ ਹੈ ਇਸ ਵਾਰਸ਼ੀ ਅਕਾਲ ਤਖਤ ਸਾਹਿਬ ਜੀ ਤੋਂ ਇਹ ਪੂਰਕ ਕੀਤੀ ਜਾਂਦੀ ਹੈ ਕਿ 8 ਕੋ ਵਾਲੇ ਦਿਨ ਜੈਸਨ ਵੱਡੇ ਸائیں ਬਜ਼ਾਦ ਦੇ ਬਾਬਾ ਅਜੀਤ ਸਿੰਘ ਸਾਹਿਬ ਬਾਬਾ ਜੁਝਾਰ ਸਿੰਘ ਸਾਹਿਬ ਤੇ ਪਿਆਰੇ ਅਤੇ ਸਿੰਘਾਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ 8 ਤੋਂ ਵਾਲੇ ਦਿਨ ਵੀ ਦਿਨ ਦੇ 10 ਵਜੇ 10 ਮਿੰਟ ਤੱਕ ਮੁਗਲ ਮੰਤਰ ਅਤੇ ਗੁਰ ਮੰਤਰ ਦੇ ਜਾਪ ਕਰਕੇ ਉਹਨਾਂ ਬਹਾਦਰ ਸ਼ਹੀਦਾਂ ਦੇ ਚਰਨਾਂ ਤੇ ਨਤਮਸਤਕ ਹੋਈਏ ਔਰ ਜੋ ਇਹਨਾਂ ਦਿਨਾਂ ਵਿੱਚ 1 ਤੋਂ ਲੈ ਕੇ ਤੇ 14 ਤੱਕ ਲੰਗਰਾਂ ਵਿੱਚ ਕਿਸੇ ਤਰ੍ਹਾਂ ਦੇ ਵੀ ਕੋਈ ਮਿਠਾਨ ਪਦਾਰਥ ਵਿਸ਼ੇਸ਼ ਪਦਾਰਥ ਜਿਹੜੇ ਨੇ ਉਹ ਬਿਲਕੁਲ ਨਾ ਬਣਾਏ ਜਾਣ ਨਾ ਪਰੋਸੇ ਜਾਣ ਔਰ ਬਹੁਤ ਸਾਦਗੀ ਦੇ ਨਾਲ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆ ਸਾਨੂੰ ਇਸ ਪੰਦਰਵਾੜੇ ਨੂੰ ਮਨਾਉਣਾ ਚਾਹੀਦਾ ਹੈ ਨੌਜਵਾਨ ਬੱਚਿਆਂ ਨੂੰ ਵੀਰਾਂ ਨੂੰ ਬੇਨਤੀ ਹੈ ਕਿ ਬਹੁਤ ਸ਼ਰਧਾ ਔਰ ਸਤਿਕਾਰ ਸਾਹਿਤ ਗੁਰਦੁਆਰਾ ਚਮਕੋਤ ਸਹਿ ਵਿਖੇ ਜਾ ਕੇ ਔਰ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਵਿਖੇ ਜਾ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਸਤਿਕਾਰ ਭੇਟ ਕਰਨਾ ਕਿਸੇ ਪ੍ਰਕਾਰ ਦੀ ਕੋਈ ਹੁੱਲੜਬਾਜੀ ਨਹੀਂ ਕਰਨੀ ਕੋਈ ਰੌਲਾ ਪਾਉਂਦਿਆਂ ਹੋਇਆਂ ਸਪੀਕਰ ਲਾ ਲਾ ਕੇ ਟਰੈਕਟਰਾਂ ਦੇ ਉੱਪਰ ਸਪੀਕਰ ਲਾ ਲਾ ਕੇ ਜੋ ਆਪਾਂ ਸ਼ੋਰਗੁਲ ਕਰਦੇ ਹੋਏ ਇਹਨਾਂ ਸਥਾਨਾਂ 'ਤੇ ਜਾਂਦੇ ਆਂ ਸਾਨੂੰ ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਸਹਿਤ ਤੇ ਜੋ ਸਰਕਾਰ ਹੈ ਉਹ ਭੇਟ ਕਰਨਾ ਚਾਹੀਦਾ ਸਮੁੱਚੀਆਂ ਸੰਗਤਾਂ ਔਰ 8 ਕੋ ਵਾਲੇ ਦਿਨ ਵੀ ਸਵੇਰ ਦੇ 10 ਵਜੇ 10 ਮਿੰਟ ਤੱਕ ਵੱਡੇ ਸਹਿਬਜ਼ਾਦਿਆਂ ਦੀ ਯਾਦ ਵਿੱਚ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰਿਆਂ ਦੀ ਯਾਦ ਵਿੱਚ ਔਰ ਜਨਾ ਸਿੰਘਾਂ ਨੇ ਉੱਥੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਉਹਨਾਂ ਦੀ ਯਾਦ ਵਿੱਚ ਮੂਰ ਮੰਤਰ ਤੇ ਗੁਰ ਮੰਤਰ ਦੇ ਜਾਪ ਜ਼ਰੂਰ ਕੀਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ